ਅੱਜ punjab ਭਰ ਦੇ ਵਿੱਚ ਕਿਸਾਨਾਂ ਤੇ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਕਈ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਔਰ ਕਈ ਕਿਸਾਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਮੈਂ Ludhiana ਦੇ ਕਈ ਪਿੰਡਾਂ ਦੇ ਵਿੱਚ ਜਿਹੜੇ ਕਿਸਾਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ, ਮੇਰੇ ਪਿੱਛੇ punjab Police ਦੇ ਜਿਹੜੇ ਮੁਲਾਜ਼ਮ ਹੈ ਉਹ ਕਿਸਾਨਾਂ ਦੇ ਘਰਾਂ ਦੇ ਬਾਹਰ ਬੈਠੇ ਨੇ ਔਰ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਕਿਸਾਨਾਂ ਦੇ ਉੱਤੇ ਪੁਲਸੀਆ ਕਾਰਵਾਈ ਹੋ ਰਹੀ ਹੈ, ਚਾਹੇ ਉਹ ਖਨੌਰੀ ਬਾਰਡਰ ਦੀ ਗੱਲ ਕਰੀਏ, ਚਾਹੇ ਸ਼ੰਭੂ ਬਾਰਡਰ ਦੀ ਗੱਲ ਕਰੀਏ, ਕਿਉਂਕਿ ਪਿਛਲੇ ਮਹੀਨਿਆਂ ਦੇ ਵਿੱਚ ਜਦੋਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਤੇ ਕਾਰਵਾਈ ਹੋਈ ਸੀ ਔਰ ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦਾ ਚਾਹੇ ਟਰੈਕਟਰ ਟਰਾਲੀ ਹੈ, ਖੇਤੀ ਦੇ ਨਾਲ ਸੰਬੰਧਿਤ ਜਿੰਨੇ ਵੀ ਉੱਥੇ ਸਮਾਨ ਸੀ ਉਹ ਸਾਰਾ ਚੋਰੀ ਹੋਇਆ ਸੀ। ਉਸੇ ਨੂੰ ਲੈ ਕੇ ਹੁਣ ਇੱਕ ਵਾਰ ਫੇਰ ਕਿਸਾਨਾਂ ਨੇ ਸਰਕਾਰ ਦੇ ਖਿਲਾਫ ਹੱਲਾ ਬੋਲਣਾ ਸੀ, ਕਿਉਂਕਿ ਲੜਾਈ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ ਸੀ, ਪਰ ਹੁਣ ਰੇੜਕਾ punjab ਸਰਕਾਰ ਦੇ ਨਾਲ ਵੀ ਕਿਸਾਨਾਂ ਦਾ ਸ਼ੁਰੂ ਹੋ ਗਿਆ ਔਰ 6 ਤਰੀਕ ਧਰਨਾ ਦੇਣਾ ਸੀ ਕਿਸਾਨਾਂ ਨੇ, ਪਰ ਉਸ ਤੋਂ ਪਹਿਲੇ Police ਨੇ ਸਵੇਰੇ ਤੜਕਸਾਰ ਪੂਰੇ punjab ਭਰ ਤੋਂ, ਚਾਹੇ ਡੱਲੇਵਾਲ ਵੱਡੇ ਆਗੂ ਦੀ ਗੱਲ ਕਰੀਏ, ਕਿਸਾਨ ਆਗੂ ਦੀ, ਚਾਹੇ ਹੋਰ ਵੀ ਕਈ ਜਥੇਬੰਦੀਆਂ ਦੇ ਆਗੂ ਹੈ, ਉਹਨਾਂ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ ਘਰਾਂ ਦੇ ਵਿੱਚ। ਔਰ ਕਈ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਜਿਨ੍ਹਾਂ ਦੇ ਵਿੱਚ ਕਿਸਾਨ ਲਾਈਵ ਵੀ ਹੋਏ ਸੋਸ਼ਲ ਮੀਡੀਆ ਤੇ, ਔਰ ਕਿਸ ਤਰ੍ਹਾਂ ਦੇ ਨਾਲ Police ਨੇ ਕਈ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਕੇ ਥਾਣਿਆਂ ਦੇ ਵਿੱਚ ਅੰਦਰ ਬੰਦ ਕੀਤਾ ਤੇ ਕਈਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ। ਸੋ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜਿਹੜੇ ਵੱਡੇ ਆਗੂ ਹੈ, ਜਿਹੜੇ ਪ੍ਰਧਾਨ ਹੈ, ਇਹ ਉਹਨਾਂ ਦਾ ਘਰ ਹੈ ਦਿਲਬਾਗ ਸਿੰਘ, ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ। Police ਘਰ ਦੇ ਬਾਹਰ ਖੜੀ ਹੈ ਔਰ ਇਹ ਜਿਹੜੀ ਤਸਵੀਰ ਹੈ ਘਰ ਦੇ ਅੰਦਰ ਨਜ਼ਰਬੰਦੀ ਹੈ। ਔਰ ਅਗਰ ਮੈਂ ਗੱਲ ਕਰਾਂ ਤਾਂ 6 ਮਈ ਨੂੰ ਘਿਰਾਵ ਦਾ ਐਲਾਨ ਕੀਤਾ ਸੀ ਐਸਕੇਐਮ ਅਤੇ ਨੋਨ ਪੋਲੀਟੀਕਲ ਅਤੇ ਕਿਸਾਨ ਮਜ਼ਦੂਰ ਮੋਰਚੇ ਨੇ ਦੇ ਆਗੂਆਂ ਨੇ। Punjab ਭਰ ਦੇ ਦਰਜਨਾਂ ਕਿਸਾਨਾਂ ਨੂੰ ਘਰਾਂ ਦੇ ਵਿੱਚ ਹੁਣ ਨਜ਼ਰਬੰਦ ਕਰ ਦਿੱਤਾ ਗਿਆ। ਗੁਰਦਾਸਪੁਰ, ਅੰਮ੍ਰਿਤਸਰ, ਬਟਾਲਾ, ਜਲੰਧਰ, ਮੁਕਤਸਰ, ਫਰੀਦਕੋਟ, Ludhiana ਔਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਕਈ ਆਗੂਆਂ ਦੇ ਘਰਾਂ ਵਿੱਚ Police ਨੇ ਰੇਡ ਵੀ ਮਾਰੀ ਹੈ। ਮਾਰਚ ਮਹੀਨੇ ਦੇ ਵਿੱਚ ਸ਼ੰਭੂ ਖਨੌਰੀ ਤੇ ਲੱਗੇ ਮੋਰਚੇ ਤੇ ਹੋਈ Police ਦੀ ਕਾਰਵਾਈ ਦੇ ਦੌਰਾਨ ਕਈ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ, ਕਿਸਾਨਾਂ ਦਾ ਸਮਾਨ ਔਰ ਚੋਰੀ ਹੋਇਆ ਸੀ। ਉਸੇ ਨੂੰ ਲੈ ਕੇ ਇਹ ਕਿਸਾਨਾਂ ਨੇ ਹੁਣ ਇੱਕ ਵਾਰ ਫਿਰ ਕਾਲ ਦਿੱਤੀ ਸੀ ਔਰ ਇਹ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਿਲਬਾਗ ਸਿੰਘ ਜਿਹੜੇ ਪ੍ਰਧਾਨ ਹੈ ਉਹਨਾਂ ਦਾ ਘਰ ਹੈ। ਬਾਹਰ Police ਹੈ, ਅੰਦਰ ਕਿਸਾਨ ਜਿਹੜੇ ਆਗੂ ਹੈ ਉਹ ਬੈਠੇ ਨੇ ਔਰ ਲਗਾਤਾਰ punjab ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕਿਵੇਂ ਦੇਖਦੇ ਹੋ ਜੀ, ਹੁਣ ਘਰਾਂ ਦੇ ਵਿੱਚ ਫਿਰ ਨਜ਼ਰਬੰਦ ਕਰ ਦਿੱਤਾ? ਪੂਰੇ punjab ਤੋਂ ਇਹ ਡੱਲੇਵਾਲ ਸਾਹਿਬ ਨੂੰ ਵੀ ਨਜ਼ਰਬੰਦ ਕੀਤਾ ਹੋਇਆ, ਤੁਹਾਨੂੰ ਵੀ ਨਜ਼ਰਬੰਦ ਕੀਤਾ, ਮੈਂ ਸੁਣਿਆ ਕਈ ਕਿਸਾਨਾਂ ਨੂੰ ਥਾਣੇ ਦੇ ਵਿੱਚ ਬੰਦ ਕੀਤਾ।
ਦਰਅਸਲ 'ਚ ਸਰਕਾਰ ਆਪਣੀਆਂ ਨਾਕਾਮੀਆਂ ਛੁਪਾਉਣ ਦੇ ਲਈ ਇਹ ਸਾਰਾ ਕੁਝ ਕਰ ਰਹੀ ਆ। ਜੇ ਸਰਕਾਰ ਨੇ 19 ਤਰੀਕ ਨੂੰ ਸਾਡੇ ਮੋਰਚਿਆਂ ਦੀ ਤੋੜ ਭੰਨ ਕਰਕੇ ਉੱਥੋਂ ਦੇ ਐਮਐਲਏ ਗੁਰਲਾਲ ਘਨੌਰ ਨੇ ਟਰਾਲੀਆਂ ਚੋਰੀ ਕੀਤੀਆਂ, ਸਾਡਾ ਸਮਾਨ ਚੋਰੀ ਕੀਤਾ, ਸਾਡੇ ਕੱਪੜਿਆਂ ਤੱਕ ਲੈ ਗਏ, ਗੱਡੀਆਂ ਤੋੜ ਕੇ ਸਾਡੀਆਂ, ਜੇ ਉਹਦੇ ਵਿੱਚ Police ਵੀ ਮਿਲੀ ਸੀ। ਜੇ ਹੁਣ ਅਸੀਂ ਜਾ ਕੇ ਉੱਥੇ ਸ਼ੰਭੂ ਥਾਣਾ ਘੇਰ ਕੇ ਉੱਥੇ ਰੌਲਾ ਪਾਉਂਦੇ ਆ ਤੇ ਇਹਨਾਂ ਦਾ ਪਰਦਾ ਫਾਸਟ ਹੁੰਦਾ, ਇਹ ਲੋਕਾਂ ਸਾਹਮਣੇ ਨੰਗੇ ਹੁੰਦੇ ਆ।
ਉਹ ਆਪਣੇ ਨੰਗ ਨੂੰ ਬਚਾਉਣ ਲਈ ਅੱਜ ਸਾਨੂੰ ਜਿਹੜਾ ਇਹ ਕਿਸਾਨ, ਅੱਜ ਜਿੰਨੇ ਵੀ ਸਾਡੇ ਕਿਸਾਨ ਆਗੂ ਨੇ, ਸਾਰਿਆਂ ਨੂੰ ਅੱਜ ਇਹਨਾਂ ਨੇ ਨਜ਼ਰਬੰਦ ਕੀਤਾ ਵਾ। ਕਿਤੇ ਨਾ ਕਿਤੇ ਇਹ ਮੁਗਲਾਂ ਵਾਲੀ ਰੂਹ ਇਹਦੇ ਚ ਆ ਗਈ ਆ, ਜਿਹੜਾ ਇਹ ਇੰਨੀ ਡਿਕਟੇਟਰਸ਼ਿਪ ਤੇ ਉਤਰਿਆ ਆਇਆ ਵਾ। ਇਹ punjab 'ਚ ਨਹੀਂ ਚੱਲਣੀ ਇਹਨੂੰ।
ਅੱਛਾ, ਕਿੰਨੇ ਤੁਹਾਡੇ ਆਗੂ ਜਿਹੜੇ ਜਥੇਬੰਦੀ ਦੇ ਹਿਰਾਸਤ 'ਚ ਲਏ ਨੇ, ਥਾਣੇ ਦੇ ਵਿੱਚ ਬੰਦ ਕੀਤੇ ਨੇ ਕਿ ਘਰਾਂ ਦੇ ਵਿੱਚ ਹੀ ਨਜ਼ਰਬੰਦ ਆ ਸਾਰੇ?
ਸਾਡੇ ਜੀ ਪਹਿਲਾਂ ਤਾਂ ਮੈਂ ਹੀ ਆ, 3 ਵਜੇ ਦੀ Police ਇੱਥੇ ਆਈ ਹੋਈ ਆ। ਦੂਜੇ ਹੈਗੇ ਬਲਕਾਰ ਸਿੰਘ ਬੈਂਸ, ਸਾਡੇ ਜਨਰਲ ਸਕੱਤਰ ਨੇ। ਸਾਡੇ ਖਜ਼ਾਨਚੀ ਨੇ ਗੁਰਦੀਪ ਸਿੰਘ ਮਰਦਾਪੁਰ, ਉਹਨਾਂ ਨੂੰ Police ਲੈ ਗਈ ਥਾਣੇ। ਗੁਰਦੀਪ ਸਿੰਘ ਭੱਟੀ ਨੇ ਸਾਡੇ ਖੰਨੇ ਤੋਂ ਵਾਈਸ ਪ੍ਰਧਾਨ ਨੇ punjab ਦੇ, ਉਹ ਘਰੇ ਡਿਟੇਨ ਕੀਤੇ ਹੋਏ ਆ। ਸਾਡੇ ਹੋਰ ਵੀ ਕਈ ਛੋਟੇ ਆਗੂਆਂ ਦੇ ਵੀ ਜਿਹੜੇ ਬਲਾਕ ਲੈਵਲ ਤੱਕ ਵੀ ਜਿਹੜੀ Police ਨੇ ਆ ਰੇਡ ਕੀਤੀ ਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਕੱਲ ਜਿਹੜਾ ਸ਼ੰਭੂ ਥਾਣੇ ਦਾ ਘਿਰਾਓ ਕਰਨਾ ਵਾ, ਉਹਨੂੰ ਅਸੀਂ ਨਾਕਾਮ ਕੀਤਾ ਜਾ ਸਕੇ, ਉਹ ਥਾਣੇ ਦਾ ਘਿਰਾਓ ਨਾ ਹੋ ਸਕੇ। ਪਰ punjab ਦੇ ਲੋਕਾਂ ਨੂੰ ਜਿੰਨਾ ਤੁਸੀਂ ਦਬਾਓਗੇ, ਉਨਾ punjab ਦੇ ਲੋਕ ਉੱਭਰ ਕੇ ਤਾਂ ਆਉਣਗੇ। ਇਹ ਮਤ ਸੋਚੋ ਵੀ ਇਹ ਦਬ ਜਾਣਗੇ।
ਪਹਿਲੇ ਲੜਾਈ ਕੇਂਦਰ ਸਰਕਾਰ ਦੇ ਨਾਲ ਸੀ, ਹੁਣ punjab ਸਰਕਾਰ ਦੇ ਨਾਲ ਰੇੜਕਾ ਸ਼ੁਰੂ ਹੋ ਗਿਆ।
Punjab ਸਰਕਾਰ ਨਾਲ ਪੂਰੇ punjab ਦੇ ਕਿਸਾਨਾਂ ਦੀ ਵੱਡੀ ਪੱਧਰ ਤੇ ਅਸੀਂ ਲੜਾਈ ਲੜ ਰਹੇ ਹਾਂ। ਜਿਸ ਤਰ੍ਹਾਂ ਇਹਨਾਂ ਨੇ ਸ਼ੰਭੂ ਮੋਰਚੇ ਤੇ ਮੋਰਚਾ ਖੰਦੇੜਿਆ, ਜਿਸ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਕਿਸਾਨ ਹਿਤੈਸ਼ੀ ਦੱਸਦੀ ਸੀ, ਅੱਜ ਸਭ ਤੋਂ ਵੱਡੀ ਕਿਸਾਨ ਵਿਰੋਧੀ ਆ। ਜਿਵੇਂ ਕਹਿੰਦੇ ਨੇ ਜਿੰਨਾ ਮਰਜ਼ੀ ਇਹ ਦਬਾਅ ਪਾ ਲੈਣ, ਜਿਵੇਂ ਕਹਿੰਦੇ ਆ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਅਸੀਂ ਬਹੁਤ ਤਕੜੇ ਹੋ ਕੇ ਇਸ ਭਗਵੰਤ ਮਾਨ ਦੀ ਸਰਕਾਰ ਨੂੰ ਇਹਦਾ ਜਵਾਬ ਦੇਵਾਂਗੇ। ਜਿਸ ਤਰ੍ਹਾਂ ਇਹਦੇ ਐਮਐਲਏ ਤੋਂ ਲੈ ਕੇ ਇਹਨਾਂ ਦੇ ਵਰਕਰਾਂ ਤੋਂ ਲੈ ਕੇ ਸਾਡੀਆਂ ਟਰਾਲੀਆਂ, ਏਸੀ ਔਰ ਸਾਰਾ ਖੁਰਦਬੁਰਦ ਕੀਤਾ, ਉਹਦੇ ਲਈ ਇੱਕ ਸ਼ੰਭੂ ਮੋਰਚੇ ਤੇ ਇੱਕ ਵੱਡਾ ਮੋਰਚਾ ਉੱਥੇ ਲਾਉਣਾ ਸੀ, ਉਹਦੇ ਲਈ ਸਾਨੂੰ ਅੱਜ ਘਰਾਂ 'ਚ ਨਜ਼ਰਬੰਦ ਕਰਤਾ। ਕਿੰਨਾ ਕੁ ਚਿਰ ਕਰ ਲੈਣਗੇ? ਅਸੀਂ ਇਸ ਤੋਂ ਵੀ ਤਕੜਾ ਕੋਈ ਸੰਘਰਸ਼ ਉਲੀਕਾਂਗੇ ਤਾਂ ਕਿ ਭਗਵੰਤ ਮਾਨ ਦੀ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇ ਸਕੀਏ। ਜੇਕਰ ਲੋਕਾਂ ਨੇ ਇਹਨਾਂ ਨੂੰ 92 96 ਐਮਐਲਏ ਦਿੱਤੇ ਨੇ ਤੇ ਲੋਕ ਇਹਨਾਂ ਨੂੰ ਲਾਹੁਣਾ ਵੀ ਜਾਣਦੇ ਨੇ। ਥੋੜਾ ਟਾਈਮ ਹੀ ਰਹਿ ਗਿਆ, ਤੁਹਾਡੇ ਸਾਹਮਣੇ ਹੀ ਆ, ਇਹ ਇਹਨਾਂ ਦਾ ਬਹੁਤ ਬੁਰਾ ਹਾਲ ਹੋਣਾ। ਸਭ ਤੋਂ ਵੱਡੀ ਇਹ ਕਿਸਾਨ ਵਿਰੋਧੀ ਪਾਰਟੀ punjab ਦੇ ਵਿੱਚ ਹੋਈ ਆ। ਪਹਿਲਾਂ ਲੋਕਾਂ ਨੇ ਇੱਕ ਸਿਰਫ ਅਕਾਲੀ ਕਾਂਗਰਸੀ ਕਹਿ ਕੇ ਵੀ ਉਹਨਾਂ ਨੇ ਜੀ punjab ਖਾ ਲਿਆ, ਪਰ ਇਹਨਾਂ ਨੇ ਤਾਂ ਹੱਦ ਹੀ ਤੋੜਤੀ। ਤੁਹਾਡੇ ਸਾਹਮਣੇ ਆ punjab ਦੇ ਵਿੱਚ ਇੰਨੇ ਕਰਪਸ਼ਨ ਆ, 5 ਤੋਂ 10।
ਚਲੋ ਚਲੋ, ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਸਾਡੀ ਇਹ ਹੋਏਗੀ, ਚਲੋ ਜਿਵੇਂ ਵੀ ਜੇ ਇਹਨਾਂ ਨੇ ਹੁਣ ਡਿਕਟੇਟਰਸ਼ਿਪ ਅਪਣਾ ਲਈ ਆ, ਠੀਕ ਹੈ ਨਾ, ਕਾਨੂੰਨ ਦਾ ਜਿਹੜਾ ਵਾ ਇਜਾਜ਼ਤ ਦਿੰਦਾ, ਜੇ ਸਰਕਾਰ ਧੱਕਾ ਕਰਦੀ ਆ ਆਪਣੇ ਹੱਕਾਂ ਦੇ ਲਈ ਧਰਨਾ ਲਾ ਸਕਦੇ ਆ, ਪਰ ਇਹ ਸਾਡੇ ਹੱਕਾਂ ਨੂੰ ਖੋ ਰਹੇ ਆ। ਤੇ ਜਿਹੜੇ ਪਿਛਲੀਆਂ ਸਰਕਾਰਾਂ ਨੇ ਵੀ ਧੱਕਾ ਕਰਿਆ, ਇੰਨਾ ਨਹੀਂ ਕਰਿਆ, ਇਹਨਾਂ ਨੇ ਤਾਂ ਬਹੁਤਾ ਜ਼ਿਆਦਾ ਕਰਿਆ। ਹੁਣ ਜੇ ਉਹਨਾਂ ਨੇ ਧੱਕਾ ਕਰਿਆ, ਉਹ ਸੱਤਾ ਤੋਂ ਬਾਹਰ ਹੋਏ ਨੇ, ਉਹਨਾਂ ਦਾ ਤਾਂ ਚਲੋ ਇੱਕ ਅੱਧਾ ਬਣ ਗਿਆ, ਕਿਸੇ ਦੇ 10-15 ਬਣ ਗਏ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਇੱਕ ਵੀ ਨਹੀਂ ਬਣਦਾ, ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ ਆ ਸਾਰੇ ਕਰੇਗੇ।
ਚਲੋ ਹੁਣ ਸ਼ੰਭੂ ਬਾਰਡਰ ਤੇ ਅੱਜ ਤਾਂ ਨਜ਼ਰਬੰਦ ਕਰ ਲਿਆ, ਹਿਰਾਸਤ 'ਚ ਲੈ ਲਿਆ, ਇਹ ਅਗਲੀ ਤਰੀਕ ਐਲਾਨੀ ਜਾਏਗੀ ਸ਼ੰਭੂ ਬਾਰਡਰ ਤੇ ਬੈਠਣ ਵਾਸਤੇ?
ਅਜੇ ਕੁਝ ਬੰਦੇ ਜਿਹੜੇ ਸਾਡੇ ਹਿਰਾਸਤ 'ਚ ਲਏ ਆ, ਬਾਕੀ ਸਾਡਾ ਪੂਰਾ ਕੇਡਰ ਪਿਆ ਵਾ। ਅਸੀਂ ਕੋਸ਼ਿਸ਼ ਆ ਸਾਡੀ ਵੀ ਅਸੀਂ ਕੱਲ੍ਹ ਧਰਨਾ ਲਾਵਾਂਗੇ ਔਰ ਸਾਡਾ ਧਰਨਾ ਲੱਗੂਗਾ ਕੱਲ੍ਹ ਉੱਥੇ।
ਚਲੋ, ਮੈਂ ਬਾਹਰ ਦੀਆਂ ਤਸਵੀਰਾਂ ਨਾਲ ਨਾਲ ਦਿਖਾਦਾ, ਕਿਉਂਕਿ ਜਿਹੜੇ punjab Police ਦੇ ਮੁਲਾਜ਼ਮ ਹੈ ਉਹ ਘਰ ਦੇ ਬਾਹਰ ਕਿਸਾਨਾਂ ਦੇ ਖੜੇ ਨੇ ਔਰ ਪੂਰੇ punjab ਦੇ ਵਿੱਚ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇਹ ਸਿਰਫ ਲੁਧਿਆਣੇ ਤੋਂ ਨਹੀਂ, ਪੂਰੇ punjab ਦੇ, ਮੈਂ ਮੁਕਤਸਰ ਦੀ ਗੱਲ ਕੀਤੀ, ਬਠਿੰਡੇ ਦੀ ਗੱਲ ਕੀਤੀ, ਵੱਖ-ਵੱਖ ਜਗ੍ਹਾ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਔਰ ਜਿੰਨੇ ਵੀ ਕਿਸਾਨ ਜਥੇਬੰਦੀਆਂ ਦੇ ਵੱਡੇ ਆਗੂ ਹੈ ਉਹ ਇਹਨਾਂ ਘਰਾਂ ਦੇ ਬਾਹਰ, ਕਈਆਂ ਨੇ ਕਿਸਾਨਾਂ ਨੂੰ ਹਿਰਾਸਤ ਵਿੱਚ ਵੀ ਲਿਆ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਮੁਲਾਜ਼ਮਾਂ ਨਾਲ। ਇਹ ਤੁਸੀਂ ਕਿਸਾਨਾਂ ਦੇ ਘਰ ਦੇ ਬਾਹਰ ਇਹਨਾਂ ਨੂੰ ਨਜ਼ਰਬੰਦ ਕੀਤਾ, ਕਿ ਉੱਪਰੋਂ ਆਰਡਰ ਹੋਇਆ ਸੀ?
ਨਹੀਂ, ਅਸੀਂ ਕੋਈ ਆਪਣੀ ਲਾਅ ਐਂਡ ਡਿਊਟੀ ਕਰ ਰਹੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਨਹੀਂ, ਕਿਸਾਨਾਂ ਦੇ ਕਿਹਾ ਮਤਲਬ ਉੱਚ ਅਧਿਕਾਰੀਆਂ ਨੇ ਵੀ ਇਹਨਾਂ ਨੂੰ ਸਵੇਰੇ ਤੜਕਸਾਰ?
ਨਹੀਂ, ਇਦਾਂ ਦਾ ਕੁਝ ਨਹੀਂ ਹੈ। ਵੈਸੇ ਹੀ ਸਾਨੂੰ ਜੋ ਲਾਅ ਐਂਡ ਡਿਊਟੀ ਨੂੰ ਮੇਨਟੇਨ ਰੱਖਣ ਵਾਸਤੇ ਖੜੇ ਹਾਂ ਅਸੀਂ ਬਸ।
ਨਹੀਂ, ਇਹਨਾਂ ਨੂੰ ਰੋਕਦੇ ਪਏ ਹੋ ਤੁਸੀਂ ਵੀ ਅੱਗੇ ਨਾ ਜਾਣ?
ਨਹੀਂ, ਅਸੀਂ ਕੁਝ ਨਹੀਂ, ਇਹੋ ਜਿਹਾ ਕੁਝ ਨਹੀਂ, ਇਦਾਂ ਦਾ ਕੁਝ ਨਹੀਂ ਹੈ।
ਹਾਂ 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 ਚਲੋ, ਇਹ ਮੁਲਾਜ਼ਮ ਨੇ, ਕਿਉਂਕਿ ਉੱਚ ਅਧਿਕਾਰੀਆਂ ਨੇ ਜਦੋਂ ਆਦੇਸ਼ ਦਿੱਤੇ ਹੁੰਦੇ ਨੇ ਤਾਂ ਉਦੋਂ ਇਹ ਆਪਣੀ ਡਿਊਟੀ ਨਿਭਾਉਂਦੇ ਨੇ। ਔਰ ਇਹ ਤਸਵੀਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜਿਹੜਾ ਪ੍ਰਧਾਨ ਹੈ ਦਿਲਬਾਗ ਸਿੰਘ, ਉਹਨਾਂ ਦੇ ਘਰ ਦੀ ਹੈ। ਮੈਂ ਦੁਬਾਰਾ ਫਿਰ ਕਿਸਾਨ ਆਗੂਆਂ ਦੀ ਖਬਰਾਂ ਨੂੰ ਲੈ ਕੇ, ਕਿਉਂਕਿ punjab ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਇਹ ਤਸਵੀਰਾਂ ਆ ਰਹੀਆਂ ਨੇ, ਇਸ ਖਬਰ ਨੂੰ ਲੈ ਕੇ ਕੋਈ ਹੋਰ ਵੱਡੀ ਅਪਡੇਟ ਦੇ ਨਾਲ ਹਾਜ਼ਰ ਹੋਣਾ। ਆਪਣੇ ਕੈਮਰਾਮੈਨ ਰਾਜਵਿੰਦਰ ਟੋਨੀ ਅਤੇ ਮੈਨੂੰ ਨਵੀਨ ਸ਼ਰਮਾ ਨੂੰ ਇਜਾਜ਼ਤ ਦਿਓ। ਧੰਨਵਾਦ।